आसानी पानी दुनिया देखते साल के साथ लगी सिंह सिंह इस तीहे देखते दीवारा में चढ़वाया गया दीवार अंदर अंत दूर का तारीटा छलन दिखाएँ गोडे छले गए जिन्होंने सुन के आज नहीं ਕਿਰਿਆ ਜੋਸ਼ ਵਿੱਚ ਪਰਫੈਕਟ ਹੈ ਕੌਂਟੀ ਵੀ ਖੜੀ ਹੋ ਜਿੰਦੀ ਹੈ ਕਿਉਂਕਿ ਕੋਈ ਲੱਗਦਾ ਹੈ ਕਿ ਉਹਨਾਂ ਸਾਲਾਂ ਦੇ 9 ਸਾਲ ਦੀ ਜਿੱਦਾਂ ਦੇ ਲਈ ਜਦੋਂ ਮਾਤਾ ਨੂੰ ਆਉਂਦੀ ਬੋਲਿਆ ਤੇ ਦੇਖਦੇ ਨਹੀਂ ਹੈ ਉਹ ਵੀ ਦੁਨੀਆ ਦੇ ਵਿੱਚ ਅੱਜ ਲਤ ਮਸਤ ਹੋ ਰਹੇ ਆ ਜਿੱਥੇ ਲੋਕ ਨਾਮੀ ਪ੍ਰੇਖ ਰਸਮ ਸਿੱਖੇ ਨਾ ਇਹਨਾਂ ਨੂੰ ਬੰਦ ਬਖਸ਼ੇ ਸੇਵਾ ਦਾ ਮੌਕਾ ਸਮਾਜ ਵਿੱਚ ਮਿਲਿਆ ਉਹਨੂੰ ਅੰਦੇਹੀ ਨਾਲ ਨਿਵਾ ਸਕੀਏ ਕਿਸੇ ਤੋਂ ਨਾ ਸ਼ਰਮਾਂ ਦੇ ਪੈਰਾਂ ਦੀ ਇੱਕ ਟਿਮਕਾ ਵੀ ਨਹੀਂ ਪਰ ਜੇਕਰ ਤੁਹਾਡਾ ਬਹੁਤ ਸਮਾਜ ਦੀ ਸੇਵਾ ਦਾ ਮੌਕਾ ਮਿਲਿਆ ਉਹਨੂੰ ਸੀ ਨਿਵਾ ਸਕੀਏ ਬਸ ਜੀਵਨ ਬਦਲ ਕੋਈ ਨਹੀਂ ਆਸਾ ਸਾਡੇ ਲਈ ਮੇਰੇ ਖਿਆਲ ਚ ਤੁਹਾਡਾ ਸਾਡੇ ਲਈ ਕੋਈ ਕੰਮ ਨਹੀਂ ਹੋਗਾ ਸੋ ਅੱਜ ਜ਼ਿੰਦਗੀ ਸੰਗਤ ਲਈ 26 ਤਰੀਕਾ ਹੀ ਇਸ ਸਬਾਹ ਨੂੰ ਵੀ ਉਹ ਦੁਨੀਆ ਚ ਹੁੰਦੀ ਆ ਪੂਰੇ ਪੰਜਾਬ ਤੋਂ ਤੇ ਪੂਰੀ ਦੁਨੀਆ ਦੇ ਵਿੱਚ ਲੰਗਰ ਦਾ ਗੱਲ ਲੱਗਦੇ ਨੇ ਕਿ ਕਿੰਨੇ ਦਿੱਕਤਾਂ ਵੀ ਉਹ ਕਿੱਸ ਬਖਤ ਸੁਣ ਰਹੇ ਨੇ ਦੇਖ ਰਹੇ ਨੇ ਬਾਣੀ ਸਬਣ ਕਰ ਰਹੇ ਨੇ ਸਭੇ ਨੂੰ ਮੈਂ ਇਹ ਸ਼ਹਾਦਤ ਦੇ ਨਮਨ ਕਰਨਾ ਚਾਹੁੰਦਾ ਤੇ ਨਮਨ ਕਰੀਏ ਇਸ ਜੀ ਦੇ ਵਿੱਚ ਇਹ ਬਹੁਤ ਵੱਡੀ ਕੁਰਬਾਨੀ ਹੈ ਕਿ ਉਹਨਾਂ ਵਾਲੀਆਂ ਪੀੜ੍ਹੀਆਂ ਨੂੰ ਇਕੱਲੇ ਸਾਹੀਆਂ ਪੀੜ੍ਹੀਆਂ ਨਹੀਂ پوری ਦੁਨੀਆ 'ਚ ਉਹਨਾਂ ਦੀਆਂ ਉਹਨਾਂ ਵਾਲੀਆਂ ਪੀੜ੍ਹੀਆਂ ਨੂੰ ਬਹੁਤ ਲੱਗਣਾ ਚਾਹੀਦਾ ਹੈ 27 ਦਸੰਬਰ 2018 ਨੂੰ ਅੱਜ ਦੇ ਦਿਨ ਪਾਰਲੀਮੈਂਟ ਦੇ ਵਿੱਚ ਜਦੋਂ ਮੈਂ ਐਮਪੀ ਸੀ ਮੈਂ ਪਹਿਲੀ ਵਾਰ ਉੱਥੇ ਸੁਤੰਤਰਤਾ ਲਈ ਲੜਵਾਉਣ ਦਾ ਮੈਨੂੰ ਉਸ ਬਾਤ ਦਾ ਅਹਿਸਾਸ ਸੀ ਕਿ ਇਸ ਤੋਂ ਪਹਿਲਾਂ ਨਹੀਂ ਹੋਇਆ ਉਸ ਤੋਂ ਨਾਲ ਕੀ ਹੈ ਕਿ ساری ਦੁਨੀਆ ਦੇ ਵਿੱਚ ਇੱਕ ਗੱਲ ਚੱਲਦੀ ਹੈ ਕਿ ਸਾਡੇ ਕੋਲੇ ਪੰਜ ਪੰਜ ਸਾਲ ਤੋਂ ਲੈ ਕੇ ਤੁਸੀਂ ਬੱਚੇ ਜਿਹੜੇ ਪ੍ਰੇਰਕਾ ਕੇ ਝੋਲੀਆਂ ਚ ਪਾਏ ਉਹਨਾਂ ਤੋਂ ਲੈ ਕੇ ਸਾਡੇ ਬੁੜੇ ਡੇਡੇ ਸ਼ਹੀਦ ਨੇ ਸਾਡੀ ਕੌਮ ਨੂੰ ਜਿਹੜੇ ਆਪਣੇ ਵਿਰਸੇ ਨੂੰ ਜਾ ਰੱਖੀਏ ਤਾਂ ਜਿਹੜੀਆਂ ਕੌਮਾਂ ਆਪਣਾ ਵਿਰਸਾ ਪਰਦੇ ਦੀ ਰੱਖਵਾ ਰੱਖ ਜਾਂਦੇ